ਗੁੱਡ ਈਵਨਿੰਗ ਜੀ, ਸਵਾ ਛੇ ਹੋ ਗਏ। ਸਵੇਰ ਦੇ ਆਪਾਂ ਤੁਹਾਨੂੰ ਮਿਲੇ ਨਹੀਂ ਹੈਗੇ। ਕੱਪੜੇ ਆਪਾਂ ਧੋ ਲਏ ਸੀਗੇ ਸਵੇਰੇ, ਉੱਪਰ ਤੇ ਉੱਪਰ ਪਾਏ ਆ, ਪਰ ਮੈਂ ਇਹਦੇ ਪਰ ਪਾ ਲਏ ਸੀਗੇ। ਬੈੱਡ ਸ਼ੀਟ ਸੀਗੀ ਮੇਰੀ, ਉਹ ਮੈਂ ਗੇਟ ਤੇ ਹੀ ਪਾਤੀ ਅੱਜ।
ਹੈਲੋ ਗਾਇਸ, ਹੈਲੋ ਤਾਂ ਕਰਾ ਦੋ ਮੇਰੇ।
ਅੱਜ ਮੈਂ
Hello guys.
ਤੇ ਅੱਜ ਮੇਰੇ ਉਹ ਨਹੀਂ ਹੋਇਆ ਹੈਗਾ, ਮਤਲਬ ਕਿ ਮੈਂ ਜ਼ਿਆਦਾ ਵੀਡੀਓ ਸ਼ੂਟ ਨਹੀਂ ਕੀਤੀ ਹੈਗੀ। ਸਵੇਰੇ ਕੀਤੀ ਸੀਗੀ, ਉਸ ਤੋਂ ਬਾਅਦ ਕੱਪੜੇ ਵਗੈਰਾ ਧੋਣ ਲੱਗੀ ਨਾ ਮੈਂ ਨਹੀਂ ਕੀਤੀ ਹੈਗੀ। ਹੁਣ ਮੈਂ ਅੱਜ ਸਟੈਂਡ ਨਹੀਂ ਕੱਢਿਆ, ਅੱਜ ਮੈਂ ਮੈਂ ਕਿਹਾ ਤਾਰ 'ਤੇ ਪਾ ਦੇਣੇ ਆ। ਹਲੇ ਮੈਂ ਚੱਕਣੇ ਆ ਥੋੜ੍ਹੇ ਜਿਹੇ, ਥੋੜ੍ਹੇ ਸਿੱਲੇ ਸਿੱਲੇ ਜਿਹੇ ਆ, ਮੈਂ ਆ ਕੇ ਚੱਕਦੀ ਹਾਂ। ਅਸੀਂ ਚੱਲੀਆਂ ਅੱਜ ਘੁੰਮਣ, ਸੈਰ ਕਰਨ, ਮੈਂ ਤੇ ਗਗਨ। ਹੁਣ ਸਟਾਰਟ ਕਰਦੀ ਹਾਂ। ਅੱਜ ਥੋੜ੍ਹਾ ਜਿਹਾ ਦੂਰ ਜਾਵਾਂਗੇ, ਜ਼ਿਆਦਾ ਦੂਰ ਨਹੀਂ ਜਾਂਦੇ। ਕੱਲ੍ਹ ਤੋਂ ਫਿਰ ਥੋੜ੍ਹਾ ਜਿਹਾ ਵਧਾ ਲਾਂਗੇ। ਉਹ ਸਾਈਜ਼ ਦਾ ਬੈਗ ਵੀ ਆਪਾਂ ਨੇ ਧੋਤਾ। ਵਿਚਾਰੀ ਸਾਈਜ਼ ਨੇ ਸਵੇਰ ਦੀ ਜਿਲਤਾਂ ਚੜਾਉਣ ਲੱਗੀ ਹੈ, ਸਾਰੀਆਂ ਜਿਲਤਾਂ ਕਵਰ ਵਗੈਰਾ ਆਪਣੀਆਂ ਕਾਪੀਆਂ ਦੇ ਉੱਤੇ ਨੇ ਚੜਾ ਲਏ। ਤੇ ਚਲੋ ਜੀ, ਹੁਣ ਮੈਂ ਤੁਹਾਨੂੰ ਗਗਨ ਕੋਲ ਜਾ ਕੇ ਮਿਲਦੀ ਹਾਂ।
ਮਿਲ ਆਪਾਂ।
ਲਓ ਜੀ, ਮਿਲੋ ਅੱਜ ਗਗਨ ਨੂੰ। ਗਗਨ, ਹੈਲੋ ਕਰ ਵੇ
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ, ਹਨਾ।
ਹਾਂ।
ਚਲੋ ਜੀ, ਇਹ ਆਪਣੇ ਹੋਰ ਵੀ ਵਲੌਗ ਕਰਦੇ ਨੇ ਤੇ ਬਣਾਉਂਦੇ ਨੇ, ਪਰ ਉਹਨਾਂ ਨੂੰ ਹੁਣ ਖਾਸਾ ਟਾਈਮ ਤੋਂ ਪਾਇਆ ਨਹੀਂ ਹੈਗਾ।
ਪਿੰਡ ਦੇ?
ਹਾਂ, ਕੌਣ? ਇੱਧਰ ਗੁਰਦੁਆਰਾ ਸਾਹਿਬ, ਜਿਹੜੀ ਇੱਕ ਬਿੱਲੀਆਂ ਜਿਹੀ ਅੱਖਾਂ ਵਾਲੀ ਜਵਾਕ ਆਉਂਦਾ ਹੁੰਦਾ,
ਹਾਂ।
ਉਹ ਛੋਟਾ ਜਿਹਾ, ਹਾਂ, ਛੋਟੂ ਜਿਹਾ, ਉਹਦੇ ਮੰਮੀ ਪਾਪਾ।
ਜੋੜ ਜੂੜੀ ਜੀ ਵਾਲਾ। ਹਾਂ ਹਾਂ ਹਾਂ। ਮੈਨੂੰ ਭੇਜਿਓ ਜੇ ਦੇਖਿਆ ਤਾਂ। ਮੈਂ ਨੀ ਦੇਖਿਆ ਆਪਣੇ ਪਿੰਡ ਦਾ।
ਪਰ ਉਹ ਪਾਉਂਦੇ ਨਹੀਂ ਹੈਗੇ ਹੁਣ, ਘੱਟ ਪਾਉਂਦੇ ਨੇ। ਚਲੋ ਜੀ, ਸਾਡੇ ਘਰ ਆਉਣੇ ਵਾਲੇ ਆ। ਅਸੀਂ ਇਹ ਗੱਲਾਂ ਗੱਲਾਂ 'ਚ ਇੰਨਾ ਰੁਝੇਵਿਆਂ 'ਚ ਫਸ ਗਈਆਂ, ਗੁਲਜਾਂ ਦੇ ਵਿੱਚ ਵੀ ਅਸੀਂ ਭੁੱਲੇ ਗਈਆਂ, ਭੁੱਲੇ ਗਈਆਂ ਵੀ ਅਸੀਂ ਵਲੌਗ ਵੀ ਸ਼ੂਟ ਕਰਨਾ।
ਇੰਨੇ ਦਿਨਾਂ ਮਗਰੋਂ।
ਚਲ ਕੱਲ੍ਹ ਨੂੰ ਕਰੂੰਗੀਆਂ ਹੁਣ, ਹੁਣ ਤਾਂ ਘਰ ਨੇੜੇ ਆ ਗਏ। ਚਲੋ ਜੀ, ਤੁਹਾਨੂੰ ਫਿਰ ਮਿਲਦੇ ਹਾਂ ਅਸੀਂ ਘਰ ਜਾ ਕੇ। ਤੇ ਉਹ ਹਾਂਜੀ ਫਰੈਂਡਸ, ਸੈਰ ਕਰਕੇ ਮੈਂ ਆ ਗਈ ਸੀਗੀ ਤੇ ਮੈਂ ਉਸ ਤੋਂ ਬਾਅਦ ਆ ਕੇ ਰੋਟੀ ਵੀ ਬਣਾ ਲਈ, ਭਾਂਡੇ ਵੀ ਮਾਂਜ ਲਏ। ਤੇ ਕੱਲ੍ਹ ਕਰਕੇ ਆਏ ਸੀਗੇ ਆਪਾਂ ਸ਼ਾਪਿੰਗ। ਸ਼ਾਪਿੰਗ ਕੀ ਕਰਕੇ ਆਏ ਸੀਗੇ? ਇੱਕ ਤਾਂ ਲੈ ਕੇ ਆਈ ਸੀਗੀ ਮੈਂ ਕੁਸ਼ਨਸ ਇਹ ਵਾਲੇ, ਕਿਉਂਕਿ ਮੇਰੇ ਕੋਲ ਦੋ ਸੀਗੇ, ਬਾਕੀ ਸ਼ਾਇਦ ਆਪਾਂ ਗੱਡੀ 'ਚ ਲੈ ਗਏ ਸੀਗੇ, ਗੱਡੀ 'ਚੋਂ ਪਤਾ ਨਹੀਂ ਕੌਣ ਲੈ ਗਿਆ, ਹਨਾ। ਸਵਾਰੀਆਂ ਕਈ ਵਾਰ ਨਾ ਚੀਜ਼ ਆਪਣੀ ਤਾਰਨ ਲੱਗੇ ਨਾਲੇ ਤਾਰ ਕੇ ਲੈ ਜਾਂਦੀਆਂ ਨੇ। ਤੇ ਇਹ ਤਿੰਨ ਕੁਸ਼ਨਸ ਨੇ, ਚਾਰ ਲੈ ਕੇ ਆਈ ਸੀਗੀ, ਦੋ ਮੇਰੇ ਕੋਲ ਹੈਗੇ ਸੀਗੇ ਤੇ ਮੈਂ ਉੱਧਰਲੇ ਸੋਫਿਆਂ 'ਤੇ ਰੱਖਣੇ ਸੀ, ਸਹਿਜ ਨੇ ਰੱਖਣ ਨਹੀਂ ਦਿੱਤੇ। ਤੇ ਦੋ ਪਹਿਲਾਂ ਵਾਲੇ ਉਹ ਰੱਖਤੇ, ਨਵੇਂ ਇਹ ਰੱਖਤੇ ਤੇ ਇੱਕ ਐਕਸਟਰਾ ਜਿਹੜਾ ਸਹਿਜ ਨੇ ਉਹ ਰੱਖਤਾ, ਹਨਾ। ਤੇ ਇਹ ਲੈ ਕੇ ਆਏ ਆ ਬੁੱਕਸ। ਬੁੱਕਸ ਬਹੁਤ ਮਹਿੰਗੀਆਂ ਹੋ ਗਈਆਂ ਦੋਨਾਂ ਜਾਣਿਆਂ ਦਾ, ਮਤਲਬ ਕਿ ਪੰਦਰਾਂ ਹਜ਼ਾਰ ਦਾ ਸੈੱਟ ਦੋਹਾਂ ਜਾਣਿਆਂ ਦਾ ਆਇਆ ਏ, ਹਨਾ। ਪੰਦਰਾਂ ਹਜ਼ਾਰ ਸਾਡਾ ਤੇਰਾਂ ਤੇਰਾਂ ਚੌਦਾਂ ਚੌਦਾਂ ਕੁ ਲੱਗ ਗਿਆ, ਹਨਾ, ਬੱਚਿਆਂ ਦਾ। ਇਹ ਲੈ ਕੇ ਆਈ ਹਾਂ ਨਿਊ ਬੈੱਡ ਸ਼ੀਟ, ਠੀਕ ਆ। ਸਹਿਜ ਦਾ ਨਿਊ ਸੂਟ ਆ ਪਾਇਆ ਹੋਇਆ ਜਿਹੜਾ। ਖੜੀ ਹੋ ਕੇ ਦਿਖਾਈ ਸਹਿਜ। ਬਾਅਦ ਥੱਕ ਗਈ। ਤੁਹਾਨੂੰ ਬੈਕ ਸਾਈਡ ਤੋਂ ਦਿਖਾਉਣੀ ਆ ਮੈਂ ਬੈੱਡ ਸ਼ੀਟ। ਇਹ ਵਾਲੀ ਬੈੱਡ ਸ਼ੀਟ ਆ, ਕਾਟਨ ਦੀ ਆ, ਪਿਓਰ ਕਾਟਨ ਚ ਆ ਤੇ ਨਾਲ ਉਹ ਵਾਲੇ ਸਰਾਣੇ ਨੇ।
ਤੇ ਇਹ ਵਾਲੀ ਪਿਓਰ ਕਾਟਨ ਦੇ ਵਿੱਚ ਆ। ਮਤਲਬ ਕਿ ਮੈਨੂੰ ਕਾਟਨ 'ਚ ਪਸੰਦ ਨੇ, ਮੈਨੂੰ ਮੈਨੂੰ ਨਾ ਤਿਲਕਣ ਵਾਲਾ ਕੱਪੜਾ ਘੱਟ ਪਸੰਦ ਆ, ਪਿਓਰ ਕਾਟਨ 'ਚ ਲੈਂਦੀ ਹੁੰਦੀ ਹਾਂ ਮੈਂ। ਇਹ ਮੈਂ ਲਾਈਟ ਕਲਰ ਲੈ ਕੇ ਆਈ ਹਾਂ। ਬਸ ਮੈਨੂੰ ਹੁਣ ਇਹੀ ਡਰ ਆ ਵੀ ਜਿਹੜਾ ਆਹ ਵਾਲਾ ਪੇਂਟ ਜਿਹਾ ਨਾ ਵੀ ਇਹ ਵਾਸ਼ ਕਰੇ ਤੋਂ ਕਲੀਨ ਨਾ ਹੋ ਜਾਵੇ। ਚਲੋ ਦੇਖੀ ਜਾਊਗਾ, ਕਿਹੜਾ ਕੋਈ ਉਮਰ ਬੱਟਾ। ਵੈਸੇ ਮੈਂ ਛੇਤੀ ਛੇਤੀ ਬੈੱਡ ਸ਼ੀਟ ਮੈਂ ਇੱਕ ਵਾਰ ਇਕੱਠੀਆਂ ਲਿਆਉਂਦੀ ਹੁੰਦੀ ਹਾਂ, ਫਿਰ ਮੈਂ ਉਹ ਨਹੀਂ ਕਰਦੀ ਹੁੰਦੀ, ਮਤਲਬ ਕਿ ਮੈਂ ਇੱਕ ਵਾਰ ਲਿਆਉਂਦੀ ਹੁੰਦੀ ਹਾਂ। ਅਤੇ ਸ਼ੋਪਿੰਗ ਕਰਕੇ ਆਏ ਹਾਂ ਆਪਾਂ, ਗਰੋਸਰੀ ਵਗੈਰਾ ਲੈ ਕੇ ਆਏ ਸੀਗੇ। ਬਾਕੀ ਸ਼ੋਪਿੰਗ ਤੁਹਾਨੂੰ ਮੈਂ ਕੱਲ੍ਹ ਨੂੰ ਦਿਖਾਉਂਗੀ, ਹੈ ਨਾ? ਕੱਲ੍ਹ ਕੱਲ੍ਹ ਨੂੰ
ਨਹੀਂ, ਅੱਜ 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 ਅੱਜ।
ਅੱਜ ਚੱਕ ਕੇ ਲੈ ਕੇ ਆ ਫਿਰ। ਚਲੋ ਮੈਂ ਹੁਣ ਤੁਹਾਨੂੰ ਸ਼ੋਪਿੰਗ ਦਿਖਾਈ ਦਿੰਦੀ ਹਾਂ ਅਤੇ ਚੱਕ ਕੇ ਲੈ ਕੇ ਆ ਫਿਰ ਆਪਣੇ ਕੱਪੜੇ। ਅਤੇ ਮੈਂ ਤਾਂ ਆਪਣੇ, ਤੁਹਾਨੂੰ ਪਤਾ ਮੈਂ ਆਪਣੇ ਲਈ ਇੱਕ ਵੀ ਸੂਟ ਨਹੀਂ ਲੈ ਕੇ ਆਈ ਹੈਗੀ। ਮੈਂ ਲੈ ਕੇ ਆਈ ਹਾਂ ਜ਼ਰੂਰੀ ਜ਼ਰੂਰੀ ਚੀਜ਼ਾਂ ਜਿਹੜੀਆਂ ਮੈਨੂੰ ਬਹੁਤ ਜ਼ਰੂਰੀ ਚਾਹੀਦੀਆਂ ਸੀਗੀਆਂ। ਇਹ ਮੈਂ ਸਰਾ ਸਰਾਣਿਆਂ ਦੇ ਕਵਰ ਲੈ ਕੇ ਆਈ ਹਾਂ ਵਾਈਟ ਕਲਰ ਦੇ, ਜਿਹੜਾ ਜਿਵੇਂ ਐਕਸਟਰਾ ਰੱਖ ਦਿੰਦੇ ਹਾਂ ਅਸੀਂ ਬੈੱਡ ਦੇ ਉੱਤੇ, ਫਿਰ ਮੈਂ ਉਹਦੇ 'ਤੇ ਵਾਈਟ ਵਾਈਟ ਚੜਾ ਦਿੰਦੀ ਹੁੰਦੀ ਹਾਂ। ਇਹ ਵਾਲਾ ਜੋੜਾ ਮੈਂ ਲੈ ਕੇ ਆਈ ਹਾਂ, ਮੈਨੂੰ ਵਾਈਟ ਪਸੰਦ ਨੇ। ਅਤੇ ਇਹ ਲੈ ਕੇ ਆ ਦੋ ਟਾਵਲ। ਟਾਵਲ ਨਾ ਸਾਡੇ ਅਸੀਂ ਇਹੀ ਯੂਜ਼ ਕਰਦੇ ਹਾਂ, ਹੈ ਨਾ। ਹੁਣ ਸਾਡੇ ਨਾ ਸੱਤ ਅੱਠ ਮਹੀਨਿਆਂ ਤੋਂ, ਸੱਤ ਅੱਠ ਮਹੀਨੇ ਕੀ ਸਾਡੇ 'ਤੇ ਇੰਨੀ ਘੋਲ ਹੋ ਜਾਂਦੀ ਸੀਗੀ ਨਾ। ਸਹਿਜਾ ਫੜ ਕੇ ਫਿਰ ਉਹ ਕਰ ਮੇਰੀ ਵੀਡੀਓ।
ਹੁਣ ਠੀਕ ਹੈ।
ਮਤਲਬ ਕਿ ਨਾ ਖੁੱਲੇ ਡੁੱਲੇ ਟਾਵਲ ਆ, ਅਸੀਂ ਇਹੀ ਯੂਜ਼ ਕਰਦੇ ਹਾਂ, ਮਤਲਬ ਕਿ ਸਾਨੂੰ ਇਹੀ ਵਧੀਆ ਲੱਗਦੇ ਨੇ।
ਸੌਫਟ।
ਉਹ ਤਾਂ ਮੇਰੇ ਜਿਹੜੇ ਉਹ ਘਰ ਹੁੰਦੇ ਸੀ ਆਪਾਂ ਵੈਸੇ ਨੋਰਮਲ, ਹੈ ਨਾ,
ਦੋ ਮਿੰਟ ਮੰਮਾ।
ਜਿਹੜੇ ਘਰ ਹੁੰਦੇ ਸੀ ਨਾ, ਮਤਲਬ ਕਿ ਉਹ ਵਾਲੇ ਟਾਵਲ ਵੀ ਮੈਂ ਉਹੀ ਫਿਰ ਲਾ ਲਏ ਸੀਗੇ, ਤਾਂ ਕਰਕੇ ਫਿਰ ਆਹ ਬਸ ਘੋਲ ਹੋ ਜਾਂਦੀ ਸੀ। ਮੈਨੂੰ ਆਏ ਸੀ ਉਹ ਚੰਗੀ ਤਰ੍ਹਾਂ ਹੁਣ ਘਸ ਜਾਣ, ਵੀ ਉਹਨਾਂ ਨੂੰ ਘਸਾ ਕੇ ਫੇਰ ਇਹ ਨਵੇਂ ਲੈ ਕੇ ਆਵਾਂਗੇ। ਇਹ ਦੋ ਦੋ ਟਾਵਲ ਲੈ ਕੇ ਆਏ ਆਪਾਂ ਤੇ ਇਹ ਲੈ ਕੇ ਆਏ ਜੀ ਆਪਾਂ ਬੈੱਡ ਸ਼ੀਟਸ। ਇੱਕ ਇਹ ਬੈੱਡ ਸ਼ੀਟ ਆ ਮੇਰੀ, ਇਹ ਮੇਰੀ ਕਾਟਨ ਚ ਨੇ, ਮੈਂ ਪਿਓਰ ਕਾਟਨ ਚ ਲੈਂਦੀ ਹੁੰਦੀ ਆ।
ਇਹ ਚ ਗ੍ਰੇ ਕਲਰ ਲੱਗ ਰਿਹਾ ਕੈਮਰੇ ਦੇ ਵਿੱਚ, ਗ੍ਰੇ ਗ੍ਰੇ ਕੋਲ ਕਰਦਾ।
ਥੋੜਾ ਜਿਹਾ ਪਰ ਇਹਦਾ ਕਲਰ ਥੋੜਾ ਜਿਹਾ ਫਰਕ ਹੋ ਗਿਆ, ਇਹ 'ਚ ਥੋੜਾ ਡਾਰਕ ਦਿਖਾ ਰਹੇ ਆ। ਇੱਕ ਬੈੱਡ ਸ਼ੀਟ ਮੈਂ ਇਹ ਲੈ ਕੇ ਆਈ ਆ ਤੇ ਤਿੰਨ ਬੈੱਡ ਸ਼ੀਟਾਂ ਲੈ ਕੇ ਆਈ ਆ ਮੈਂ ਨਾ।
ਇਹਦੇ ਨਾਲ ਕੁਸ਼ਨਸ ਵੀ ਨੇ ਨਾਲ? ਨਹੀਂ।
ਤਿੰਨ ਬੈੱਡ ਸ਼ੀਟ ਲੈ ਕੇ ਆਈ ਆ ਤੇ ਇੱਕ ਲੈ ਕੇ ਆਈ ਆ ਇਹ ਵਾਲੀ, ਇਹ ਵਾਲੀ।
ਨਾਈਸ। ਲਾਈਟ ਦੀ।
ਥੋੜਾ ਜਿਹਾ ਤਾਂ ਕਲਰ ਦਾ ਚੇਂਜ ਹੋਊਗਾ, ਥੋੜਾ ਜਿਹਾ ਫਰਕ ਹੋਊਗਾ। ਨਹੀਂ, ਇਹਦਾ ਸੇਮ ਹੀ ਆ, ਇਹਦਾ ਤਾਂ ਸੇਮ ਹੀ ਆ। ਆ ਦੇਖ, ਇਹਦਾ ਸੇਮ ਆ।
ਇਹ ਜਿਸ ਦਿਨ ਅਸੀਂ ਵਿਛਾਵਾਂਗੇ ਉਸ ਦਿਨ ਦਿਖਾਉਂਗੇ ਤੁਹਾਨੂੰ।
ਆ ਇਹਦੇ ਇੱਕ ਕਵਰ ਨੇ, ਪਿੱਲੋ ਕਵਰ ਤੇ ਬੈੱਡ ਸ਼ੀਟ ਆ। ਇਹ ਦੋ ਬੈੱਡ ਸ਼ੀਟ ਇਹ ਹੋ ਗਈਆਂ, ਇੱਕ ਇਹ ਵਾਲੀ ਹੋ ਗਈ, ਤਿੰਨ ਬੈੱਡ ਸ਼ੀਟ ਲੈ ਕੇ ਆਈ ਆ ਮੈਂ। ਇਹ ਹੋ ਗਈ ਆਪਣੀ ਸ਼ਾਪਿੰਗ। ਤੇ ਇੱਕ ਲੈ ਕੇ ਆਈ ਆ ਮੈਂ ਡਬਲ ਬੈੱਡ ਦਾ ਕੰਬਲ, ਇੱਕ ਲੈ ਕੇ ਆਈ ਆ ਸਿੰਗਲ।
ਇੱਕ
ਉਹ ਸਿੰਗਲ ਇੱਕ ਉੱਥੇ ਰੱਖ ਤੇ ਮੈਂ ਉਹ ਉਹ ਮੈਂ ਉਹਦੇ 'ਚ ਰੱਖਤੇ, ਹੁਣ ਪਾਪਾ ਤੋਂ ਰਖਾ ਤੇ, ਉਹ ਮੇਰੇ ਤੋਂ ਦਿਖਾ ਨਹੀਂ ਹੋਣੇ ਹੈਗੇ ਹਜੇ।
ਇੱਕ
ਮੈਂ ਕਿਹਾ ਚਲੋ ਵੀ। ਤੇ ਇਹ ਨੇ ਸਹਿਜ ਦੇ ਕੱਪੜੇ ਤੇ ਅਵੀ ਦੇ।
ਅਭੀ।
ਅਵੀ ਜੋਤ ਦੀ ਇੱਕ ਇਹ ਟੀ-ਸ਼ਰਟ ਲੈ ਕੇ ਆਈ ਆ ਮੈਂ, ਤੇ ਆ ਬੈਕ ਸਾਈਡ ਤੋਂ ਬਣੀ ਹੋਈ ਆ,
ਬੈਕ ਸਾਈਡ ਦਿਖਾ। ਇਹ 'ਚ ਰੈੱਡ ਕਲਰ ਦਿਖ ਰਿਹਾ ਹੈ, ਕਿਹੜਾ ਕਲਰ ਹੈ ਵੈਸੇ ਮੰਮਾ?
ਮਹਿਰੂਨ ਜਿਹਾ ਕਲਰ ਆ, ਡਾਰਕ ਨਾਭੀ ਨਾਭੀ ਜਿਹਾ।
ਦੋ ਮਿੰਟ ਲਾਈਟ। ਨਹੀਂ, ਇਹ 'ਚ ਰੈੱਡ ਹੀ ਲੱਗ ਰਿਹਾ ਕੈਮਰੇ 'ਚ।
ਤੇ ਇੱਕ ਟੀ-ਸ਼ਰਟ ਅਵਿਜੋਤ ਦੀ ਲੈ ਕੇ ਆਈ ਆ, ਇੱਕ ਆ ਸ਼ਾਰਟ ਲੈ ਕੇ ਆਈ ਆ ਅਵਿਜੋਤ ਦੀ ਲੌਂਗ ਚ। ਤੇ ਸਾਈਜ਼ ਦੇ ਵਿਚਾਰੀਆਂ ਆਹ ਸਾਰੀਆਂ ਕਵਰ ਚੜਾਏ ਨੇ ਸਾਰੀਆਂ ਬੁੱਕਸ ਤੇ ਆਪਣੀਆਂ ਅਵਿਜੋਤ ਤੇ। ਨਾ ਸਾਡਾ ਮੁੰਡਾ ਜਾਂ ਬਲੈਕ ਲੈਂਦਾ ਜਾਂ ਬਲੂ ਕਲਰ ਲੈਂਦਾ, ਇਹ ਹੋਰ ਕਲਰ 'ਚ ਨਹੀਂ ਲੈਂਦਾ, ਤਾਂ ਕਰਕੇ ਫਿਰ ਮੈਂ ਬਲੂ ਬਲੂ ਕਲਰ ਲੈ ਕੇ ਆਈ ਹਾਂ। ਇੱਕ ਇਹ ਲੈ ਕੇ ਆਇਆ ਤੇ ਇੱਕ ਇਹ ਵਾਲੀ ਆ ਅਵਿਜੋਤ ਦੀ ਬਲੈਕ, ਹੀ ਆਪਣੀ ਮਰਜ਼ੀ ਨਾਲ ਬਲੈਕ ਲੈ ਕੇ ਆਇਆ ਕਿਉਂਕਿ ਬਲੈਕ ਖਤਮ ਨਹੀਂ ਹੋਣ ਦਿੰਦਾ। ਇਹਨੂੰ ਕਲਰ ਬਲੂ ਬਲੂ ਤੇ ਬਲੈਕ ਪਸੰਦ ਨੇ, ਮਤਲਬ ਕਿ ਇਹ ਆਪਣੀ ਮਰਜ਼ੀ ਨਾਲ ਮੰਮਾ ਲੈਣੀ ਲੈਣੀ ਆ। ਮੈਂ ਮੈਂ ਮਤਲਬ ਕਿ ਜ਼ਿਆਦਾ ਮਹਿੰਗੀਆਂ ਵੀ ਨਹੀਂ, ਜ਼ਿਆਦਾ ਸਸਤੀਆਂ ਵੀ ਨਹੀਂ, ਠੀਕ ਠੀਕ ਨੇ। ਮਤਲਬ ਕਿ ਨਾ ਮੈਨੂੰ ਇਹ ਆ ਵੀ ਇਹ ਵਿੱਚੋਂ ਕੁਛ ਕੁ ਕੱਪੜੇ ਇਹ ਵਾਲੇ ਤਾਂ ਅਸੀਂ ਲਏ ਸੀਗੇ ਸ਼ੌਪ ਤੋਂ ਨਾ, ਇਹ ਵਾਲੀ ਇਹ ਵਾਲੀ ਇਹਦੇ ਨਾਲ ਮੈਚਿੰਗ ਕੀਤੀ ਸੀਗੀ ਟੀ-ਸ਼ਰਟ।
ਤੇ ਉਹ ਵਾਲੀ ਮੋਲ ਤੋਂ ਲਿੱਤੀ ਸੀਗੀ ਰੈੱਡ ਵਾਲੀ।
ਇਹ ਸ਼ੌਪ ਤੋਂ ਆਪਾਂ ਬਾਜ਼ਾਰ ਤੋਂ ਸ਼ੌਪ ਤੋਂ ਲਏ ਸੀਗੇ।
ਆ ਟੀ-ਸ਼ਰਟ ਵੀ ਬਹੁਤ ਪਿਆਰੀ ਹੈ।
ਇਹ ਥੋੜਾ ਮਹਿੰਗਾ ਸੂਟ ਆ, ਇਹ ਤਾਂ ਮਹਿੰਗਾ ਸੂਟ ਆ ਮੇਰਾ ਅਵਿਜੋਤ ਦਾ, ਕਿਉਂਕਿ ਆਹ ਕੱਲੀ ਉਹ ਬਹੁਤ ਮਹਿੰਗੀ ਆਉਂਦੀ ਆ। ਅਵਿਜੋਤ ਦਾ ਇੱਕ ਆਹ ਸੂਟ ਅਸੀਂ ਸ਼ੌਪ ਤੋਂ ਲਿਆ ਸੀਗਾ ਤੇ ਆਹ ਵਾਲੀ ਅਸੀਂ ਆਹ ਵਾਲੀ ਲਈ ਸੀਗੀ ਮਤਲਬ ਕਿ ਉਹਦੇ ਚੋਂ ਡੀ ਮਾਰਟ ਚੋਂ, ਤੇ ਆਹ ਵਿਸ਼ਾਲ ਮੈਗਾ ਮਾਰਟ ਤੋਂ ਲਈਆਂ ਸੀਗੀਆਂ। ਇੱਕ ਇਹ ਵਾਲੀ ਲਈ ਸੀਗੀ। ਮੈਨੂੰ ਨਾ ਜ਼ਿਆਦਾ ਲਾਈਟ ਕਲਰ ਹੀ ਵਧੀਆ ਲੱਗਦੇ ਨੇ, ਕਿਉਂਕਿ ਗਰਮੀਆਂ ਦੇ ਵਿੱਚ ਤਾਂ ਫਿਰ ਵਾਈਟ ਕਲਰ ਬਸ ਲਾਈਟ ਜਿਹੇ ਕਲਰ ਹੀ ਵਧੀਆ ਲੱਗਦੇ ਨੇ। ਮੈਨੂੰ ਆਹ ਬਹੁਤ ਪਸੰਦ ਸੀਗੀ ਤੇ ਇੱਕ ਇਹ ਲਈ ਆ। ਅਵਿਜੋਤ ਨੂੰ ਆਹ ਪਸੰਦ ਨਹੀਂ, ਕਹਿੰਦਾ ਮੰਮਾ ਕਿਆ ਇਹ, ਮੈਂ ਕਿਹਾ ਵੀ ਨਹੀਂ ਵੀ ਵਧੀਆ ਲੱਗਦੀ ਆ। ਇੱਕ ਇਹ ਅਵਿਜੋਤ ਦੀ ਲਈ ਆ, ਇੱਕ ਅਵਿਜੋਤ ਨੇ ਆਹ ਲਈ ਆ ਪੂਰੀ ਪੂਰੀ। ਇਹ 'ਚ ਬੜਾ ਸਾਈਜ਼ ਹੈ ਨਹੀਂ ਸੀਗਾ, ਉਹਨੂੰ ਪਤਾ ਨਹੀਂ ਕੀ ਵਧੀਆ ਲੱਗੀ ਆ। ਮੈਨੂੰ ਪਹਿਲਾਂ ਵਧੀਆ ਲੱਗੀ ਸੀ, ਮੈਂ ਕਹਿੰਦੀ ਸਾਈਜ਼ ਬੜਾ ਮਿਲ ਜੂਵੇ, ਪਰ ਉਹਦਾ ਹੁਣ ਹੁਣੇ ਆਊਗਾ। ਮੈਂ ਕਿਹਾ ਚੱਲ ਕੋਈ ਨਾ, ਹੁਣ ਹੁਣ ਆ ਜਾਊਗਾ ਤਾਂ ਚਾਅ ਪੂਰਾ ਹੋ ਜਾਊਗਾ। ਕਹਿੰਦਾ ਮੰਮਾ ਮੈਂ ਆਹ ਜ਼ਰੂਰ ਲੈਣੀ ਆ। ਇੱਕ ਇਹ ਵਾਲੇ ਕਲਰ ਦੀ ਆ, ਕਿਉਂਕਿ ਜ਼ਿਆਦਾ ਨਾ ਇਹ ਟੀ-ਸ਼ਰਟਾਂ ਹੀ ਹੁੰਦਾ ਵੀ ਗਰਮੀਆਂ 'ਚ ਤਾਂ ਬਸ। ਇੱਕ ਇਹ ਵਾਲੀ ਆ, ਇਹ ਵੀ ਵਾਈਟ 'ਚ ਆ,
ਇਹ ਵੀ ਬਹੁਤ ਸੋਹਣੀ ਹੈ।
ਇਹ ਕਾਲਰ ਵਾਲੀ ਆ, ਇਹ ਕਾਲਰ ਵਾਲੀ ਆ। ਤੇ ਇਹ ਹੋ ਗਏ ਅਵਿਜੋਤ ਦੇ ਕੱਪੜੇ। ਤੇ ਇਹ ਹੈਗੇ ਨੇ ਸਾਈਜ਼ ਦੇ, ਇਹ ਸਾਈਜ਼ ਦਾ ਹੈਗਾ ਟਰੈਕ ਸੂਟ। ਇਹ ਵੀ ਆਪਾਂ ਬਾਜ਼ਾਰ ਚੋਂ ਲਿਆ ਸੀਗਾ ਸ਼ਾਪ ਦੇ ਉੱਤੋਂ। ਇਹਦੇ ਨਾਲ ਦਾ ਮੈਂ ਵੀ ਲੈਣ ਲੱਗੀ ਸੀਗੀ ਸੇਮ, ਬਟ ਮੇਰੇ ਪੇਟ ਕਰਕੇ ਮੈਨੂੰ ਬਸ ਉਹ ਤਾਂ ਕਹਿੰਦੇ ਸੀਗੇ ਸਹੀ ਆਊਗਾ ਤੁਹਾਡੇ ਵੀ ਵੀ ਤੁਸੀਂ ਲੈ ਜਾਓ ਵੀ ਚੇਂਜ ਕਰ ਲਿਓ, ਬਟ ਇਹਦੇ ਨਾਲ ਨਾ ਟੀ-ਸ਼ਰਟ ਹੈ ਜਿਹੜੀ ਮੈਨੂੰ ਐਂ ਲੱਗਦਾ ਸੀਗਾ ਵੀ ਮੇਰੇ ਪੇਟ ਕਰਕੇ ਮੇਰੇ ਸਹੀ ਨਹੀਂ ਆਉਣੀ ਹੈਗੀ। ਇਹ ਸਾਈਜ਼ ਦੀ ਆ, ਪੂਰਾ ਸੂਟ ਆ, ਟਰੈਕ ਸੂਟ ਆ ਸਾਈਜ਼ ਦਾ। ਇਹ ਥੋੜਾ ਸਹਿਜ ਨੂੰ ਹਜੇ ਪਜਾਮੇ ਵਗੈਰਾ ਜ਼ਿਆਦਾ ਮਿਲੇ ਨਹੀਂ ਹੈਗੇ। ਤੇ ਇੱਕ ਲੈ ਕੇ ਆਈ ਹੈ ਸਹਿਜ ਇਹ ਵਾਲੀ
ਪੈਂਟਸ ਪੈਂਟਸ ਨੇ ਪੈਂਟ ਨਾ ਪਾਉਣਾ।
ਟੌਪ ਲੈ ਕੇ ਆਈ ਆ, ਮਤਲਬ ਟੀ-ਸ਼ਰਟਾਂ ਹੀ ਲੈ ਕੇ ਆਈ ਆ।
ਇਹ ਬਹੁਤ ਸੋਹਣੀ ਹੈ, ਮੇਰਾ ਫੇਵਰੇਟ ਕਲਰ ਹੈ ਮੰਮਾ ਇਹ।
ਤੇ ਪੁੱਤ ਗਰਮੀਆਂ 'ਚ ਤਾਂ ਲਾਈਟ ਕਰਦੇ ਵਧੀਆ ਲੱਗਦੇ ਨੇ ਪੁੱਤ।
ਇੱਕ ਤਾਂ ਨਾ ਮੰਮਾ ਲਾਈਟ ਕਰਕੇ
ਟੀ-ਸ਼ਰਟ ਅੱਜ ਕਿਉਂਕਿ ਜਿੰਨੀ ਡਾਰਕ ਪਾਵਾਂਗੇ ਨਾ ਉਨੀ ਗਰਮੀ ਜ਼ਿਆਦਾ ਲੱਗਦੀ ਆ ਟੀ-ਸ਼ਰਟ 'ਚ।
ਕਲਰ ਨਹੀਂ ਦਿਖ ਰਿਹਾ।
ਇੱਕ ਹੈਗੀ ਆ ਸਾਈਜ਼ ਦੀ ਇਹ ਵਾਲੀ।
ਇਹ ਤੇ ਗਾਇਸ ਦੇਖੋ ਡਿਜ਼ਾਈਨ ਬਣਿਆ ਹੋਇਆ ਵਿੱਚ।
ਇੰਨਾ ਪਿੱਛੇ ਨਾ ਕਰ ਸਹਿਜ, ਪਿੱਛੇ ਰੱਖ ਬਸ, ਫੋਨ ਕੋਲ ਨਾ ਲਿਆਇਆ ਕਰ। ਇਹ ਇੱਕ ਸਾਈਜ਼ ਦੀ ਆ ਤੇ ਇੱਕ ਸਾਈਜ਼ ਨੂੰ ਮੈਂ ਵਾਈਟ ਦਵਾਈ ਸੀ।
ਇਹ ਵੈਸੇ ਮੈਂ ਘਰੇ ਪਾ ਲਿਆ ਕਰਨੀ ਆ।
ਨਾ ਜੀਨਸ ਨਾਲ ਨਹੀਂ ਆਉਣ ਜਾਣ ਨੂੰ ਵਧੀਆ ਰਹੂਗੀ ਸਹਿਜ।
ਨਹੀਂ
ਇਹ ਪਾਗਲ ਆ ਤੂੰ, ਇਹ ਦੱਸਿਓ ਜੀ ਆਹ ਆਹ ਵਧੀਆ ਨਹੀਂ ਹੈਗੀ ਟੌਪ ਇਹਦਾ ਵਧੀਆ ਨਹੀਂ ਹੈਗਾ, ਕਿੰਨਾ ਸੋਹਣਾ ਏ।
ਮੈਨੂੰ ਨਹੀਂ ਨਹੀਂ
ਹੈਰਾਨੀ ਦੀ ਗੱਲ ਆ, ਕੱਪੜਾ ਪਤਾ ਕਿੰਨਾ ਪਿਆਰਾ, ਪਤਾ ਵੀ ਨਹੀਂ ਲੱਗਣਾ ਇਹਦਾ ਗਰਮੀ ਚ ਪਾਏ ਹੋਏ ਦਾ। ਇੰਨਾ ਸੌਫਟ ਆ ਪਿਓਰ।
ਤਾਂ ਹੀ ਤਾਂ ਹੀ ਤਾਂ ਘਰੇ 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 ਪਾਉਣ ਦਾ।
ਨਹੀਂ ਨਹੀਂ ਇਹ ਨਹੀਂ ਘਰੇ ਨਹੀਂ ਪਾਉਣੀ, ਇਹ ਜੀਨ ਟੌਪ ਨਾਲ ਪਾ ਲਿਆ ਕਰੀ। ਤੇ ਇੱਕ ਲੈ ਕੇ ਆਈ ਆ ਸਾਈਜ਼ ਇਹ ਵਾਲੀ।
ਮੈਂ ਜੀਨ ਨਹੀਂ
ਆ ਹੈਗੀ ਆ ਇਹਦੀ ਫਰੋਕ, ਇਹ ਸਾਈਜ਼ ਦੀ ਫਰੋਕ ਆ। ਇਹ ਨਾ ਮਤਲਬ ਕਿ ਹੁਣ ਮੈਨੂੰ ਇਹ ਨਹੀਂ ਪਤਾ ਵੀ ਕਿਹੜਾ ਕਿਹੜਾ ਕੱਪੜਾ ਕਿਹੜਾ, ਉਹ ਵਿਸ਼ਾਲ ਦੇ ਲਿਆਉਂਦਾ, ਵਿਸ਼ਾਲ ਮੈਗਾ ਮਾਰਟ ਤੋਂ ਕਿਹੜਾ ਕੱਪੜਾ ਲਿਆਂਦਾ ਏ ਜਿਹੜਾ ਪਾਇਆ ਹੋਇਆ ਸਾਇਦ।
ਨਹੀਂ, ਆਹ ਵਾਲੀ ਵਿਸ਼ਾਲ ਤੋਂ ਲਿਆਂਦਾ ਸੀ। ਨਹੀਂ, ਆ ਵੀ ਵਿਸ਼ਾਲ ਤੋਂ ਲਿਆਂਦਾ ਸੀ। ਆਹ ਵਾਲਾ ਲਿੱਤਾ ਸੀ ਡੀ ਮਾਰਟ ਤੋਂ ਤੇ ਆਹ ਸ਼ਰਟ ਵੀ ਵਿਸ਼ਾਲ ਤੋਂ ਲਿਆਂਦੀ ਸੀਗੀ ਔਰ ਉਹ ਟੌਪ ਜਿਹਾ ਵੀ ਵਿਸ਼ਾਲ।
ਇਹਨੂੰ ਪਜਾਮੇ ਵਗੈਰਾ ਲੂਜ਼ ਲੂਜ਼ ਜਿਹੇ ਮਿਲੇ ਨਹੀਂ ਹੈਗੇ, ਉਹ ਮੈਂ ਇਹਨੂੰ ਲੈ ਕੇ ਦਊਂਗੀ। ਤੇ ਬਾਕੀ ਜੀ ਇਹ ਆਪਾਂ ਸ਼ਾਪਿੰਗ ਕੀਤੀ ਆ, ਪਾਪਾ ਦੀ ਸ਼ਾਪਿੰਗ ਦਿਖਾਈ ਆ, ਸੱਚ ਪਾਪਾ ਦੀ ਦਿਖਾਉਣੀ ਹੈ।
ਪਾਪਾ ਤਾਂ ਲੈ ਗਏ ਨਵੇਂ ਕੱਪੜੇ। ਪੈਂਟ ਜਿਹੜੀ ਸੀਗੀ ਨਿਊ
ਆਹ ਦੇਖੋ ਜੀ, ਇਹ ਨਾ ਹੁਣ ਮੈਨੂੰ ਸ਼ਾਇਦ ਦੇ ਪਾਪਾ ਸਾਹਿਬ ਇਹ ਆ ਜੀ, ਮਤਲਬ ਕਿ ਇਹ ਜੀਨਸ ਦੀ ਤਰ੍ਹਾਂ ਬਣੀਆਂ ਹੋਈਆਂ ਨੇ, ਲੋਅਰਸ ਬਲੋਰ ਨੇ, ਮਤਲਬ ਕਿ ਕੱਪੜਾ ਬਹੁਤ ਵਧੀਆ ਹੈ। ਤੇ ਇੱਕ ਸਾਈਡ ਦੇ ਪਾਪਾ ਇਹ ਲੈ ਕੇ ਆਏ ਨੇ, ਇਹਦੇ ਪਰ ਜਿੱਪ ਨਹੀਂ ਹੈਗੀ, ਇੱਕ ਇੱਕ ਬਿਲਕੁਲ ਜਿੱਪ ਵਾਲੀ, ਇੱਕ ਜਿੱਪ ਵਾਲੀ ਲੈ ਕੇ ਆਏ ਨੇ ਹਨਾ।
ਬਲੈਕ ਲੱਗ ਰਹੀ ਹੈ ਤਾਂ ਲੋਅਰ ਲੱਗ ਰਹੀ ਹੈ। ਇਹ ਚ ਇੱਦਾਂ ਲੱਗ ਰਿਹਾ ਵੀ ਰੀਅਲ ਪੈਂਟ ਹੈ।
ਪਰ ਬਹੁਤ ਵਧੀਆ ਕੱਪੜਾ, ਬਹੁਤ ਵਧੀਆ, ਬਹੁਤ ਜ਼ਿਆਦਾ ਲੱਗੂਗੀ ਲੁੱਕ ਪੈਂਟ ਵਾਲੀ, ਪੈਂਟ ਪਾਈ ਹੋਈ, ਪਰ ਰਿਲੈਕਸ ਬਹੁਤ ਆ।
ਰਿਲੈਕਸ
ਟੀ-ਸ਼ਰਟਾਂ ਲੈ ਕੇ ਆਏ ਸੀਗੇ ਕਈ ਰੱਖ ਲੈਂਦੇ ਨੇ,
ਨਿਊ ਜਿਹੜੀ ਇੱਕ ਹੋਰ ਆ ਉਹ ਵੀ ਲੈ ਗਏ ਪੈਂਟ।
ਇਹਦੇ ਨਾਲ ਦੀਆਂ ਦੋ ਨੇ, ਉਹ ਵੀ ਕਹਿੰਦੀ ਆ ਵੀ ਨਵੀਂ ਦੇਖ ਆਹ ਪੈਂਟ ਮੈਂ ਕਿਹਾ ਵੀ ਜੇ ਪਾਉਣੀ ਆ ਉਹਦੇ ਚ ਪਾ ਲਿਓ, ਉਹ ਵਾਲੀ ਉੱਥੇ ਰੱਖ ਦਿਓ, ਉਹ ਚੱਕ ਕੇ ਗੱਡੀ 'ਚ ਰੱਖ ਲਈ, ਉਹ ਕੋਈ ਗੱਲ ਨਹੀਂ ਅੱਜ ਆਪਾਂ ਕਢਾ ਲੈਣੀ ਆ। ਤੇ ਇਹ ਸੀਗੇ ਸਾਇਦ ਪਾਪਾ ਸ਼ਾਪਿੰਗ, ਚਾਰ ਪੰਜ ਟੀ-ਸ਼ਰਟਾਂ ਸੀਗੀਆਂ, ਦੋ ਇਹ ਸੀਗੀਆਂ। ਤੇ
ਤੁਸੀਂ ਜਿਹੜੀ
ਇਹ ਹੈਗਾ ਜੀ ਅਭਿਜੋਤ ਦਾ ਬੈਗ। ਮੈਂ ਜ਼ਿਆਦਾ ਬਲੂ ਕਲਰ ਲੈ ਕੇ ਦਿੰਦੀ ਹਾਂ ਕਿਉਂਕਿ ਇਹ ਕਲਰ 'ਚ ਮਤਲਬ ਕਿ ਗੰਦਾ ਘੱਟ ਹੁੰਦਾ ਇਹ ਕਲਰ ਆ ਜਿਹੜਾ। ਵੈਸੇ ਤਾਂ ਚਲੋ ਥੋੜ੍ਹੇ ਕੁ ਟਾਈਮ ਬਾਅਦ ਅਸੀਂ ਧੋ ਦਿੰਦੇ ਹਾਂ, ਮਹੀਨੇ ਕੁ ਬਾਅਦ, ਮੈਨੂੰ ਲੱਗਦਾ ਮਹੀਨੇ ਤੋਂ ਵੀ ਪਹਿਲਾਂ ਵਾਸ਼ ਕਰੇ ਦਿੰਦੀ ਹਾਂ, ਪਰ ਫਿਰ ਵੀ ਇਹ ਕਲਰ ਫਿਰ ਵੀ ਗੰਦਾ ਨਹੀਂ ਲੱਗਦਾ ਹੈਗਾ। ਇਹਦਾ ਪਹਿਲਾ ਸੀ ਬੈਗ ਜਿਹੜਾ, ਉਹ ਵੀ ਇਹੀ ਕਲਰ ਦਾ ਸੀਗਾ, ਬਟ ਉਹ ਥੋੜ੍ਹਾ ਖਰਾਬ ਹੋ ਗਿਆ ਸੀਗਾ। ਹੁਣ ਇਹ ਲਿਆਂਦਾ ਹੈ ਆਪਾਂ ਨੇ ਡੀ ਮਾਰਟ ਤੋਂ, ਹਨਾ। ਹਾਂ, ਇਹ ਡੀ ਮਾਰਟ ਤੋਂ ਲੈ ਕੇ ਆਏ ਆਪਾਂ। ਇਹ ਅਭਿਜੋਤ ਦਾ ਬੈਗ ਆ ਤੇ ਆਹ ਕੰਟੇਨਰ ਨੇ ਪਲਾਸਟਿਕ ਦੇ ਨੇ, ਇਹ ਕੱਚ ਦੇ ਵੀ ਸੀਗੇ, ਕੱਚ ਦੇ ਬਟ ਮੈਂ ਲੈ ਨਹੀਂ ਸਕਦੀ ਸੀਗੀ ਕਿਉਂਕਿ ਕੱਚ ਦੇ ਮੈਂ ਤਾਂ ਨਹੀਂ ਲਏ ਹੈਗੇ।
ਤੁਸੀਂ ਥ੍ਰੀ ਕਾਤੇ ਲੈ ਲਏ?
ਸਹਿਜ ਦੇ ਮਤਲਬ ਕਿ ਇਹਨਾਂ ਨੇ ਸਕੂਲ 'ਚ ਟਿਫਨ 'ਚ ਫਰੂਟਸ ਵਗੈਰਾ ਜਿਹੜੇ ਇਹਨਾਂ ਦੇ ਫਰੂਟਸ ਵਾਲੇ ਸੀ ਨਾ, ਉਹ ਥੋੜ੍ਹੇ ਜਿਹੇ ਖਰਾਬ ਹੋ ਗਏ ਸੀਗੇ, ਮਤਲਬ ਕਿ ਸਹੀ ਨਹੀਂ ਸੀ ਰਹਿ ਗਏ। ਫਿਰ ਮੈਂ ਕਿਹਾ ਲੈ ਕੇ ਆਈ ਹਾਂ ਵੀ ਦੇਖਾਂਗੇ ਜੇ ਇਹਦੇ 'ਚ ਸਹੀ ਰਹਿਣਗੇ ਫਰੂਟਸ, ਕਿਉਂਕਿ ਗਰਮੀਆਂ 'ਚ ਥੋੜ੍ਹਾ ਜਿਹਾ ਉਹ ਹੋ ਜਾਂਦਾ ਨਾ ਵੀ ਕੋਈ ਵੀ ਚੀਜ਼ ਇਹਨਾਂ 'ਚ ਬੱਚਿਆਂ ਨੂੰ ਪਾ ਕੇ। ਤਿੰਨ ਇਹ ਤਾਂ ਨੇ ਸਹਿਜ, ਕਿਉਂਕਿ ਪਾਪਾ ਨੇ ਇੱਕ ਲੈ ਕੇ ਗੱਡੀ 'ਚ ਰੱਖਣਾ, ਇੱਕ ਪਾਪਾ ਗੱਡੀ 'ਚ ਰੱਖ ਲੈਣਗੇ, ਦੋ ਤੁਹਾਡੇ ਹੋ ਗਏ।
ਕਿਊਟ ਨੇ।
ਤੇ ਇਹ ਮੈਂ ਫਰੂਟ ਇਹਨਾਂ ਨੂੰ ਫਰੂਟ ਵਾਸਤੇ ਟਿਫਨ ਮੇਰੇ ਕੋਲ ਹੈਗੇ ਸੀ ਪਹਿਲਾਂ, ਤੇ ਇਹ ਫਿਰ ਮੈਂ ਇਹ ਵਾਲੇ ਵੀ ਹੁਣ ਉਹ ਥੋੜ੍ਹੇ ਜਿਹੇ ਉਹ ਹੋ ਗਏ ਸੀਗੇ, ਇਹ ਲੈ ਕੇ ਆਈ। ਇਹਨਾਂ 'ਚ ਫਰੂਟ ਪੈ ਜਾ ਕਰਨਗੇ ਇਹਨਾਂ ਦੇ, ਹਨਾ। ਇੱਕ ਇਹਦੇ ਪਾਪਾ ਰੱਖ ਲੈਣਗੇ। ਤੇ ਇਹ ਬੋਟਲ ਲੈ ਕੇ ਆਇਆ ਵਿੱਚੋਂ ਤਾਂ ਬੋਟਲਾਂ ਇਹਨਾਂ ਕੋਲ ਹੈਗੀਆਂ ਸੀਗੀਆਂ, ਫਿਰ ਵੀ ਪਤਾ ਨਹੀਂ ਕਿਉਂ ਇਹਨਾਂ ਨੂੰ ਗੰਦੀ ਆਦਤ ਆ ਬੋਟਲਾਂ ਨਿਊ ਹਰੇਕ ਸਾਲ ਲੈਣ ਦੀ। ਤੇ ਇਹ ਬੋਟਲ ਹੈਗੀ ਆ ਅਭਿਜੋਤ ਦੀ, ਬਸ ਇਹਨਾਂ ਨੂੰ ਪਸੰਦ ਆ ਗਈ, ਕਹਿੰਦਾ ਮੰਮਾ ਮੈਂ ਆਹ ਲੈ ਲਵਾਂ। ਤੇ ਸਹਿਜ ਤਾਂ ਬਹੁਤ ਜ਼ਿਆਦਾ ਬੜੀ ਲੈ ਕੇ ਆਈ ਆ, ਸਹਿਜ ਤਾਂ ਬਹੁਤ ਬੜੀ ਲੈ ਕੇ ਆਈ ਆ।
ਬਹੁਤ ਬੜੀ।
ਤਾਂ ਸਹਿਜ ਕੋਲ ਨਾਲੇ ਮੈਂ ਸੈਲੋ ਦੀ ਲੈ ਕੇ ਦਿੱਤੀ ਹੋਈ ਆ ਨਾ, ਸਹਿਜ ਸੈਲੋ ਦੀ ਆ ਨਾ। ਹਾਂ, ਸੈ ਸੈਲੋ ਦੀ ਉਹ ਰਹਿੰਦਾ ਏ, ਉਹ ਮੈਂ ਢਿੱਲਾ ਢੱਕਣ ਛੱਡ ਦਿੰਦੇ ਆ ਨਾ, ਫੇਰ ਨਹੀਂ ਰਹਿੰਦਾ ਹੈਗਾ।
ਉਹ 'ਚ ਹੁਣ ਨਹੀਂ ਰਹਿੰਦਾ ਪਾਣੀ ਠੰਡਾ। ਨਹੀਂ ਰਹਿੰਦਾ। ਨਹੀਂ, ਉਹ ਮੁੱਚਣ ਕਰਕੇ ਹੁਣ ਨਹੀਂ ਰਹਿੰਦਾ।
ਫਿਰ ਤੂੰ ਭੰਨਤੀ ਨੀਚੇ ਤੋਂ ਚਿੱਬ ਪਾ ਸੱਚ। ਹਾਂ, ਜਦ ਸੈਲੋ 'ਚ ਚਿੱਬ ਪੈ ਜਾਵੇ ਫਿਰ ਉਹ ਥੋੜਾ ਜਿਹਾ ਸ਼ੀਸ਼ਾ ਵਿੱਚੋਂ ਤਿੜਕ ਜਾਂਦਾ ਏ।
ਸ਼ੀਸ਼ਾ ਹੁੰਦਾ ਉਹ 'ਚ?
ਹਾਂ, ਉਹਦੇ ਵਿੱਚ ਸ਼ੀਸ਼ਾ ਕੱਚ ਲੱਗਿਆ ਹੁੰਦਾ, ਤੇ ਇਹ ਨਾ ਸਟੀਲ ਵੀ ਹੁੰਦੀ ਆ, ਕੱਚ ਵੀ ਹੁੰਦਾ। ਤੇ ਇਹ ਲੈ ਕੇ ਆਈ ਆ। ਇਹ 'ਚ ਕੋਈ ਪਾਣੀ ਪੂਣੀ ਤਾਂ ਮੈਨੂੰ ਲੱਗਦਾ ਨਹੀਂ ਹੈਗਾ ਵੀ ਠੰਡਾ ਰਹੂਗਾ। ਤੇ ਬਸ ਬਸ ਇਹਨੂੰ ਪਤਾ ਕੀ ਸੀਗਾ ਵੀ ਆਹ ਬਣੇ ਹੋਏ ਨੇ ਬਸ, ਇੱਕ ਇਹਨੂੰ ਛੋਟੀ ਜਿਹੀ ਛੁਟਕੂ ਜਿਹੀ ਕਰਕੇ ਨਾ ਤਾਂ ਕਰਕੇ ਲਈ ਆ।
ਸਟੀਲ ਆ। ਸਟੀਲ ਹੈ। ਨਹੀਂ ਨਹੀਂ ਨਹੀਂ, ਛੋਟੀ ਜਿਹੀ।
ਇਹ ਆਪਣੀ ਬੋਟਲ ਲੈ ਆਈ, ਵੈਸੇ ਇਹਦੇ ਕੋਲ ਹੈਗੀ ਆ ਬੋਟਲ, ਬੋਟਲ ਇਹਦੇ ਕੋਲ ਕਈ ਨੇ ਸਹਿਜ ਕੋਲ।
ਦੋ ਨੇ, ਤਿੰਨ, ਤਿੰਨ ਨੇ।
ਤੇ ਇਹ ਸਹਿਜ ਬੋਟਲ ਲੈ ਕੇ ਆਈ ਆ। ਤੇ ਮੈਂ ਸ਼ਾਪਿੰਗ ਕਰਨ ਲਈ ਜਾਵਾਂ, ਮੈਂ ਆਪਣੇ ਬੈਡਰੂਮ ਲਈ, ਕਿਚਨ ਲਈ ਕੁਛ ਨਾ ਲੈ ਕੇ ਆਵਾਂ, ਕਦੇ ਹੋ ਸਕਦਾ ਏ।
ਕਿਚਨ ਲਈ ਨਾ ਲੈ ਕੇ ਆਵਾਂ।
ਇਹ ਆ ਜੀ,
ਇਹਨੂੰ ਖੋਲ ਦੋ, ਆਹ ਕੱਟ ਕੱਟ ਕਰ ਦੋ।
ਨਹੀਂ ਇਕੱਠਾ ਨਹੀਂ ਹੈਗਾ, ਨਹੀਂ ਨਹੀਂ ਮੈਂ ਰਹਿਣ ਦੇ।
ਕਰ ਦੋ ਦੋ।
ਇਹ ਆ ਜੀ ਅੱਪਾ ਮੇਕਰ। ਹੁਣ ਜਿਹੜੀਆਂ ਭੈਣਾਂ ਨੂੰ ਤਾਂ ਕਈ ਨੂੰ ਵਿਚਾਰੀਆਂ ਨੂੰ ਨਹੀਂ ਪਤਾ ਹੋਊਗਾ ਅੱਪਿਆਂ ਬਾਰੇ, ਹਨਾ, ਕਈਆਂ ਨੂੰ ਪਤਾ ਹੋਊਗਾ। ਵੈਸੇ ਅੱਪਾ ਹਨਾ, ਅੱਪੇ ਹੁੰਦੇ ਨੇ ਜਿਹੜੇ ਮਤਲਬ ਕਿ ਨਾ ਸਹਿਜ ਨੂੰ ਉਹ ਬਹੁਤ ਟੇਸਟੀ ਲੱਗਦੇ ਨੇ। ਇਹਨੇ ਫਸਟ ਟਾਈਮ ਖਾਦੇ ਸੀਗੇ, ਇਹਦੀ ਨਾ ਕੋਈ ਫਰੈਂਡ ਸੀਗੀ ਸਕੂਲ ਦੇ ਵਿੱਚ, ਹਨਾ, ਉਹ ਲੈ ਕੇ ਆਈ ਸੀ ਨਾ, ਇਹ ਡਾਂਸ ਕਰਦੀਆਂ ਸੀ ਉਦੋਂ ਹਨਾ, ਕੌਣ ਕੌਣ ਲੈ ਕੇ ਆਈ ਸੀ?
ਹਾਂ, ਮਨਰੂਪ।
ਹਾਂ, ਇਹਨਾਂ ਮਤਲਬ ਕਿ ਜਦੋਂ ਡਾਂਸ ਲੱਗੀਆਂ ਹੋਈਆਂ ਸੀਗੀਆਂ, ਉਦੋਂ ਇਹ ਇਕੱਠੀਆਂ ਬੈਠ ਕੇ ਫਿਰ ਆਪਣਾ ਲੰਚ ਕਰਦੀਆਂ ਸੀਗੀਆਂ, ਤੇ ਉਹ ਲੈ ਕੇ ਆਈ ਸੀਗੀ ਅੱਪੇ। ਅੱਪੇ ਸਹਿਜ ਨੂੰ ਇੰਨੇ ਟੇਸਟੀ ਲੱਗੇ, ਕਹਿੰਦੀ ਮੰਮਾ ਅੱਪੇ ਬਹੁਤ ਟੇਸਟੀ ਹੁੰਦੇ ਨੇ। ਕਹਿੰਦੀ ਮੰਮਾ ਤੁਸੀਂ ਬਣਾ ਕੇ ਦਿਆ ਕਰੋ ਸਾਨੂੰ, ਕਿਉਂਕਿ ਮੈਨੂੰ ਰੈਸਪੀ ਪਤਾ ਹੈ ਵੀ ਅੱਪੇ ਕਿਵੇਂ ਬਣਦੇ ਨੇ ਹਨਾ, ਮੈਨੂੰ ਪਤਾ ਹੈ ਵੀ ਹਨਾ ਅੱਪੇ ਬਣਾਉਣ ਦਾ। ਤੇ ਤਾਂ ਕਰਕੇ ਫਿਰ ਮੇਰੇ ਕੋਲ ਮੇਕਰ ਨਹੀਂ ਸੀਗਾ, ਅੱਪਾ ਮੇਕਰ ਨਹੀਂ ਸੀਗਾ। ਮਤਲਬ ਕਿ ਇਹ ਨਾ ਆਪਾਂ ਪਾੜੇ ਦਿੰਦੇ।
चलो, उद्घाटन हो गया इसका।
ਇਹ ਲੈ ਕੇ ਆਈ ਮੈਂ ਅੱਪਾ ਮੇਕਰ,
वाह, ब्लू ब्लू कलर चाहिए ना?
ਵਿੱਚੋਂ ਆਇਆ ਲੱਗਦਾ ਸੀਗਾ ਜਿਵੇਂ ਬਲੈਕ, ਇਧਰੋਂ ਤਾਂ ਬਲੈਕ ਆ।
ब्लैक है। हाँ जी।
ਇਹ ਲੈ ਕੇ ਆਏ ਜੀ ਆਪਾਂ ਅੱਪਾ ਮੇਕਰ। ਮੈਂ ਬਹੁਤ ਵਾਰ ਟਰਾਈ ਕੀਤਾ ਸੀ ਵੀ ਮੈਂ ਆਨਲਾਈਨ ਮੰਗਾਵਾਂ, ਫਿਰ ਮੈਂ ਕਹਿ ਦਿੰਦੀ ਸੀਗੀ ਮੈਂ ਕਿਤੇ ਹੋਰ ਜੇ ਮੰਗਾ ਲਿਆ ਵੀ ਜੇ ਨਾ ਸਹੀ ਬੈਠਿਆ ਹਨਾ। ਫਿਰ ਹੁਣ ਆਪਾਂ ਡੀ ਮਾਰਟ ਗਏ ਸੀਗੇ ਤੇ ਆਪਾਂ ਇਹ ਨਾਲ ਢੱਕਣ ਮਿਲਿਆ ਇਹਨਾਂ ਦਾ।
और
ਵੈਸੇ ਮੈਨੂੰ ਲੱਗਦਾ ਗਲਤ ਕਸਿਆ ਹੋਇਆ ਦੇਖ ਇਹਨਾਂ ਨੇ।
ਗਲਤ ਕੱਸਿਆ ਹੋਇਆ ਕੋਈ, ਉਹ ਤਾਂ ਆਪਾਂ ਵੀ ਲਗਾ ਦਾਂਗੇ ਮੰਮਾ।
ਹਾਂ, ਇਹਨਾਂ ਨੇ ਇੱਧਰਲੀ ਸਾਈਡ ਉਹ ਕਸਣਾ ਸੀਗਾ।
ਮੈਂ ਕਰ ਲਗਾ ਦੂੰਗੀ, ਮੈਨੂੰ ਆਉਂਦਾ ਲਾਉਣਾ ਇਹਦਾ।
ਆ ਦੇਖ, ਆ ਇੱਧਰ ਨੂੰ ਲੋਟ ਨਹੀਂ ਆ ਰਿਹਾ, ਇੱਧਰ ਨੂੰ ਲੋਟ ਆ ਰਿਹਾ ਜੀ।
ਹਾਂਜੀ।
ਮੈਂ ਵੀ ਦੇਖੀ ਜਾਵਾਂ ਉੱਥੇ, ਮੈਂ ਕਿਹਾ ਉੱਪਰ ਚੱਕਣੇ ਵਾਲਾ ਹੈ ਨਹੀਂ, ਫਿਰ ਮੈਂ ਕਿਹਾ ਚਲ ਵਿੱਚ ਲੱਗਿਆ ਹੋਇਆ। ਆ ਦੇਖ, ਇਹਨੂੰ ਮੈਂ ਖੋਲ ਕੇ ਇੱਧਰਲੀ ਸਾਈਡ ਕਰ ਦਿੰਦੀ ਆ। ਤੇ ਆਏ ਜੀ ਸਾਡਾ ਅੱਪਾ ਮੇਕਰ।
ਚਲੋ, ਤੁਸੀਂ ਕਰ ਵੀ ਦਿੱਤਾ, ਖੋਲ ਵੀ ਦਿੱਤਾ।
ਇਹ ਅੱਪਾ ਮੇਕਰ ਆ ਜੀ, ਇਹ ਸਹਿਜ ਦੇ ਲਈ ਲੈਣਾ ਪਿਆ। ਮੈਂ ਕਿਹਾ ਚਲੋ ਜਿਹੜੀ ਚੀਜ਼ ਖਾਂਦੀ ਆ ਆਪਾਂ ਬਣਾ ਲਿਆ ਕਰਾਂਗੇ। ਗਰਮੀਆਂ 'ਚ ਤੁਹਾਨੂੰ ਪਤਾ ਵੈਸੇ ਵੀ ਹਨਾ ਦਿਨ ਬੜੇ ਹੋ ਜਾਂਦੇ ਨੇ, ਭੁੱਖ ਲੱਗਦੀ ਆ ਹਨਾ, ਬੱਚਿਆਂ ਲਈ ਫਿਰ ਕੁਛ ਨਾ ਕੁਛ ਬਣਾ ਕੇ ਰੱਖਣਾ ਪੈਂਦਾ। ਸਕੂਲ ਦੇ ਲਈ ਕੁਛ ਨਾ ਕੁਛ ਬਣਾ ਕੇ ਤਾਂ ਭੇਜਣਾ ਹੀ ਭੇਜਣਾ ਆਪਾਂ ਨੇ ਹਨਾ। ਸਹਿਜ ਉਹ ਨਾ ਕੱਸਦੀ ਆ, ਲਾ ਪੇਚ ਕੱਸ ਨਾਲ ਥੋੜ੍ਹਾ ਜਿਹਾ ਕੱਸ ਹੋਊਗਾ।
ਕੋਈ ਨਾ, ਬਾਅਦ ਚੋਂ ਕਰ ਲਾਂਗੇ।
ਇਹ ਆ ਜੀ ਆਪਣਾ ਅੱਪਾ ਮੇਕਰ।
ਅੱਪਾ ਮੇਕਰ।
ਜਿੱਦਣ ਮੈਂ ਅੱਪੇ ਬਣਾਉਂਗੀ ਤੁਹਾਡੇ ਨਾਲ ਰੈਸਪੀ ਜ਼ਰੂਰ ਸ਼ੇਅਰ ਕਰੂੰਗੀ। ਇਹ ਆ ਜੀ ਆਪਣੀ ਥੋੜੀ ਜਿਹੀ ਸ਼ਾਪਿੰਗ। ਤੇ ਬਾਕੀ ਤੇ ਫਿਰ ਨਾ ਮਤਲਬ ਕਿ ਬਸ ਆਹ ਸੀਗੀ ਸ਼ਾਪਿੰਗ ਮੈਂ ਕਰਨੀ ਸੀਗੀ।
ਮੰਮਾ।
ਮੈਂ ਵੀ ਆਪਣੇ ਸੂਟ ਲੈਣੇ ਸੀਗੇ, ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ ਸੀਗੇ ਕਿਉਂਕਿ ਮਾਲ ਦੇ ਵਿੱਚ ਸਾਨੂੰ ਇਹ ਸੀਗਾ ਡੀ ਮਾਰਟ ਦੇ ਵਿੱਚ ਵੀ ਚਲੋ ਉੱਥੇ ਦੀ ਸਾਰੀ ਸ਼ਾਪਿੰਗ ਹੋ ਜਾਊਗੀ ਸਾਡੀ, ਬਟ ਉੱਥੇ ਕੀ ਹੋਇਆ, ਸਹਿਜ ਦੇ ਕੱਪੜੇ ਨਹੀਂ ਆਏ ਹੈਗੇ ਡੀ ਮਾਰਟ ਦੇ ਵਿੱਚ। ਉਹਦੀ ਜੋ ਉਹਦੀਆਂ ਟੀ-ਸ਼ਰਟਾਂ ਨਹੀਂ ਉਹਦੇ ਉਹਦੇ ਮਤਲਬ ਕਮੀਜ਼ ਦੀਆਂ ਮਿਲੀਆਂ ਹੈਗੀਆਂ, ਜਾਂ ਤਾਂ ਜ਼ਿਆਦਾ ਬੜੀਆਂ ਸੀ ਜਾਂ ਜ਼ਿਆਦਾ ਛੋਟੀਆਂ ਸੀਗੀਆਂ। ਸਹਿਜ ਲਈ ਇੱਕ ਪਜਾਮਾ ਮਿਲਿਆ ਉੱਥੇ ਤੋਂ, ਬਾਕੀ ਕੁਛ ਵੀ ਨਹੀਂ ਮਿਲਿਆ ਹੈਗਾ। ਤੇ ਫਿਰ ਉਸ ਤੋਂ ਤਾਂ ਕਰਕੇ ਫਿਰ ਅਸੀਂ ਲੇਟ ਹੋ ਗਏ, ਘਰ ਸਾਢੇ ਦਸ ਵਜੇ ਆਏ ਹਾਂ ਹੈ ਨਾ, ਪੌਣੇ ਦਸ ਪੌਣੇ ਗਿਆਰਾਂ ਵਜੇ, ਮੈਨੂੰ ਸਾਢੇ ਦਸ ਵਜੇ ਘਰ ਆਏ ਹਾਂ ਅਸੀਂ। ਤੇ ਇਹ ਆ ਜੀ ਮੇਰੀ ਸ਼ਾਪਿੰਗ। ਤੇ ਦੋ ਤੁਹਾਨੂੰ ਮੈਂ ਦੱਸਿਆ ਕੰਬਲ ਲੈ ਕੇ ਆਈ ਹਾਂ, ਇੱਕ ਡਬਲ ਬੈੱਡ ਦਾ, ਇੱਕ ਸਿੰਗਲ, ਉਹ ਮੇਰੇ ਉੱਪਰ ਪਏ ਨੇ। ਬੈੱਡ ਸ਼ੀਟ ਜਦੋਂ ਮੈਂ ਵਿਛਾਈ ਜਾਊਂਗੀ ਤੁਹਾਨੂੰ ਦਿਖਾਈ ਜਾਊਂਗੀ ਵੀ ਕਿਹੜੀ ਕਿਹੜੀ ਨਿਊ ਲਿਆਂਦੀ ਆ। ਤਿੰਨ ਲੈ ਕੇ ਆਈ ਹਾਂ ਮੈਂ, ਇੱਕ ਇਹ ਆ ਕਿਉਂਕਿ ਮੈਂ ਜ਼ਿਆਦਾ ਮੈਨੂੰ ਇਹ ਨਹੀਂ ਹੁੰਦਾ ਵੀ ਮੈਂ ਜ਼ਿਆਦਾ ਹੈ ਨਾ ਫਟਾਫਟ ਨਵੀਆਂ ਨਵੀਆਂ ਲੈ ਕੇ ਵਿਛਾਈ ਜਾਵਾਂ। ਮੈਨੂੰ ਇਹ ਹੁੰਦਾ ਵੀ ਜਦੋਂ ਐਨ ਕੱਸਦੀ ਜਾਂਦੀ ਆ, ਮਤਲਬ ਕਿ ਹੁਣ ਅੱਕ ਗਿਆ ਮਨ ਹੈ ਨਾ ਵੀ ਹਾਂ ਕਾਫੀ ਵਿਛਾ ਲਈਆਂ, ਫਿਰ ਉਦੋਂ ਮੈਂ ਇਕੱਠੀਆਂ ਹੀ ਲੈ ਆਉਂਦੀ ਹੁੰਦੀ ਹਾਂ। ਹੁਣ ਮੈਂ ਤਿੰਨ ਲੈ ਆਈ ਹਾਂ, ਹੁਣ ਮੈਨੂੰ ਦੋ ਤਿੰਨ ਸਾਲ ਲੋਟ ਨਹੀਂ ਪੈਣੀ, ਬਾਕੀ ਕੋਈ ਪਤਾ ਵੀ ਨਹੀਂ ਹੁੰਦਾ ਮੂਡ ਦਾ ਵੀ ਆਪਾਂ ਫੇਰ ਹੈ ਨਾ ਲੈ ਲਈਏ।
ਇਹ ਆ ਜੀ ਆਪਣੀਆਂ ਇਹ ਬੈੱਡ ਸ਼ੀਟ ਇੱਕ ਆਪਾਂ ਲਾ ਲਈ, ਦੋ ਪਈਆਂ ਨੇ। ਤੇ ਇਹ ਆਪਾਂ ਇੰਨਾ ਕੁ ਸਮਾਨ ਲੈ ਕੇ ਆਏ ਸੀਗੇ ਤੇ ਮੈਂ ਸੂਟ ਲੈ ਕੇ ਆਉਣੇ ਸੀਗੇ, ਤੁਹਾਨੂੰ ਦਿਖਾਉਣੇ ਸੀਗੇ, ਪਰ ਹਜੇ ਮੈਂ ਨਹੀਂ ਲੈ ਕੇ ਆਈ। ਉਹ ਵੀ ਆਪਾਂ ਬਹੁਤ ਜਲਦੀ ਜਾਵਾਂਗੇ, ਸ਼ਾਪਿੰਗ ਕਰਾਂਗੇ ਸੂਟਾਂ ਦੀ ਮੇਰਿਆਂ ਦੀ, ਕਿਉਂਕਿ ਮੈਨੂੰ ਤਾਂ ਖੁੱਲ੍ਹਾ ਜਿਹਾ ਟਾਈਮ ਚਾਹੀਦਾ ਹੁੰਦਾ, ਫਿਰ ਮੈਂ ਤਾਂ ਕਰਕੇ ਦੇਖਦੀ ਹਾਂ। ਨਹੀਂ ਇੱਕ ਦਿਨ ਮੇਰਾ ਦਿਲ ਕਰਦਾ ਵੀ ਮੈਂ ਸਕੂਟਰੀ ਲੈ ਕੇ ਇਕੱਲੀ ਹੋ ਜਾ ਆਵਾਂ, ਕਿਉਂਕਿ ਦੇਖਦੀ ਹਾਂ ਮੈਨੂੰ ਸਹਿਜ ਪਾਪਾ ਕਾਹਲੀ ਕਰਨ ਲੱਗ ਜਾਂਦੇ ਨੇ ਤੇ ਫਿਰ ਮੈਨੂੰ ਇੰਨਾ ਛੇਤੀ ਛੇਤੀ ਸਮਾਨ ਨਹੀਂ ਸੁੱਝਦਾ ਹੈਗਾ ਵੀ ਮਤਲਬ ਕਿ ਲੈ ਨਹੀਂ ਹੁੰਦਾ ਇੰਨੀ ਛੇਤੀ ਛੇਤੀ। ਤੇ ਦੂਜੀ ਗੱਲ ਆ, ਮੇਰਾ ਸਰੀਰ ਪਤਾ ਨਹੀਂ ਕਾਹਤੇ ਥੱਕਿਆ ਥੱਕਿਆ, ਥਕਾਵਟ ਜਿਹੀ ਰਹਿੰਦੀ ਆ ਵੀ ਜਿਵੇਂ ਮੈਂ ਬਸ ਮੈਂ ਬਿਮਾਰ ਹੋਵਾਂ, ਇੱਦਾਂ ਲੱਗੀ ਜਾਂਦਾ ਏ। ਤੇ ਰੋਟੀ ਪਾਣੀ ਆਪਾਂ ਬਣਾ ਲਿਆ। ਜੇ ਤੁਹਾਨੂੰ ਅੱਜ ਦਾ ਵਲੌਗ ਤੇ ਅੱਜ ਦੀ ਸ਼ਾਪਿੰਗ ਸਾਡੀ ਵਧੀਆ ਲੱਗਿਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਔਰ ਮਿਲਦੇ ਹਾਂ ਜੀ ਤੁਹਾਨੂੰ ਨਿਊ ਵੀਡੀਓ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, bye bye.